ਆਹ ਆ ਗਈ ਬਰਤਨ ਵਾਲੀ ਦੁਕਾਨ। ਇਸ ਤਰ੍ਹਾਂ ਵੱਡੇ ਵੱਡੇ ਸਟੋਰ ਨੇ ਇੱਥੇ ਬਰਤਨ ਵਾਲੀਆਂ ਦੁਕਾਨਾਂ ਦੇ, ਤੇ ਕਾਫੀ ਅੱਗੇ ਤੱਕ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ ਆਲੇ ਦੁਆਲੇ ਦੁਕਾਨਾਂ ਹੀ ਦੁਕਾਨਾਂ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਆਏ ਹੋਏ ਹਾਂ ਜੀ ਹਜ਼ੂਰ ਸਾਹਿਬ ਵਿਖੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹਜ਼ੂਰ ਸਾਹਿਬ ਦਾ ਸਾਰਾ ਬਾਜ਼ਾਰ ਦਿਖਾਵਾਂਗੇ। ਹਜ਼ੂਰ ਸਾਹਿਬ ਨਾਂਦੇੜ ਦਾ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਜਿਹੜਾ ਬਾਜ਼ਾਰ ਹੈ, ਜਿੱਥੋਂ ਜਿਵੇਂ ਕਿ ਜਿਹੜੀਆਂ ਵੀ ਸੰਗਤਾਂ ਆਉਂਦੀਆਂ ਨੇ ਪੰਜਾਬ ਤੋਂ, ਨਾਰੀਅਲ ਦਾ ਤੇਲ ਲੈ ਕੇ ਜਾਂਦੀਆਂ ਨੇ ਜਾਂ ਜਿਹੜੇ ਬਰਤਨ ਲੈ ਕੇ ਜਾਂਦੀਆਂ ਨੇ, ਹਨਾ। ਤੇ ਸਾਰਾ ਬਾਜ਼ਾਰ ਆਪਾਂ ਤੁਹਾਨੂੰ ਦਿਖਾਵਾਂਗੇ। ਪਿੱਛੇ ਦੁਕਾਨਾਂ ਜਿਹੜੀਆਂ ਤੁਸੀਂ ਉਹ ਦੇਖ ਰਹੇ ਹੋ, ਤੇ ਬਹੁਤ ਸਾਰੀਆਂ ਇੱਥੇ ਦੁਕਾਨਾਂ ਨੇ। ਸਾਰਾ ਆਪਾਂ ਦੱਸਾਂਗੇ ਵੀ ਕਿਹੜੀ ਕਿਹੜੀ ਚੀਜ਼ ਦਾ ਇੱਥੇ ਕੀ ਰੇਟ ਹੈ, ਕੋਕੋਨਟ ਆਇਲ ਦਾ ਕੀ ਰੇਟ ਹੈ, ਹਨਾ, ਨਾਰੀਅਲ ਦੇ ਤੇਲ ਦਾ। ਜਿਵੇਂ ਇੱਥੇ ਮਸਾਲੇ ਬਹੁਤ ਸਹੀ ਰੇਟਾਂ ਤੇ ਮਿਲਦੇ ਨੇ, ਹਲਦੀ ਹੋ ਗਈ, ਜੀਰਾ ਹੋ ਗਿਆ, ਐਵੇਂ ਦੀਆਂ ਸਾਰੀਆਂ ਚੀਜ਼ਾਂ, ਉਹ ਸਾਰਾ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਉਂਦੇ ਆ। ਸੋ ਚੱਲਦੇ ਹਾਂ ਆਪਾਂ ਅੱਜ ਦੀ ਵੀਡੀਓ ਐਂਡ ਤੱਕ ਬਣੇ ਰਹੋ। ਆਪਾਂ ਦੁਕਾਨ ਤੇ ਰੁਕੇ ਆ ਨਾ, ਇੱਥੇ ਮਾਰਕੀਟ ਦੇ ਵਿੱਚ ਇਹ ਦੁਕਾਨ ਆ, ਇਹ ਗੁਰਦੁਆਰਾ ਲੰਗਰ ਸਾਹਿਬ ਦੇ ਬਿਲਕੁਲ ਨੇੜੇ। ਸਾਰੇ ਦੁਪੱਟੇ ਨੇ ਇਹਨਾਂ ਦੀ ਦੁਕਾਨ ਦੇ ਉੱਪਰ, ਤੇ ਸਾਰੇ ਇਹਨਾਂ ਦੇ ਦੁਪੱਟੇ ਮਿਲਣਗੇ। ਜਿਵੇਂ ਇੱਥੇ ਖੰਡੇ ਵਾਲੇ ਦੁਪੱਟੇ ਹਨਾ, ਜਿਨ੍ਹਾਂ ਦੇ ਖੰਡੇ ਬਣੇ ਹੋਏ ਨੇ, ਇਹ ਦੁਪੱਟੇ ਜਿਹੜੇ ਇੱਥੇ ਹੈਗੇ ਨੇ, ਇਹ ਬਹੁਤ ਟ੍ਰੈਂਡ ਦੇ ਵਿੱਚ ਨੇ, ਚੁੰਨੀਆਂ ਖੰਡੇ ਵਾਲੀਆਂ। ਤੇ ਆ ਮੈਂ ਵੀ ਲੈ ਕੇ ਜਾ ਰਿਹਾ ਆਪਦੀਆਂ ਭੈਣਾਂ ਵਾਸਤੇ ਆ ਖੰਡੇ ਵਾਲੇ ਦੁਪੱਟੇ ਹਨਾ। ਤੇ ਬਾਕੀ ਬਹੁਤ ਸਾਰੇ ਦੁਪੱਟੇ ਨੇ, 100 ਰੁਪਈਆਂ ਦਾ ਇੱਕ ਦੁਪੱਟਾ ਦਿੱਤਾ ਇਹ। ਬਾਕੀ ਹੋਰ ਵੀ ਕਾਫੀ ਸਾਰਾ ਸਮਾਨ ਹੈ ਇਹਨਾਂ ਦੀ ਦੁਕਾਨ ਤੇ। ਤੇ ਅਸੀਂ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਨੇ। ਤੇ ਆ ਖੰਡੇ ਵਾਲੇ ਦੁਪੱਟਿਆਂ 'ਚ ਹੋਰ ਵੀ ਬਹੁਤ ਸਾਰੇ ਕਲਰ ਨੇ, ਆਹ ਬਲੂ ਕਲਰ ਹੈ, ਔਰੇਂਜ ਹੈ, ਬਲੈਕ ਹੈ ਹਨਾ। ਤੇ ਆਪ ਤੁਹਾਡੇ ਅਕੋਰਡਿੰਗ ਆਪਸ਼ਨ ਤੁਸੀਂ ਜਿਹੜੀ ਉਹ ਚੂਜ਼ ਕਰ ਸਕਦੇ ਹੋ। ਬਾਕੀ ਆ ਹੋਰ ਬੱਚਿਆਂ ਵਾਸਤੇ ਸਮਾਨ ਆ, ਇਸ ਤਰ੍ਹਾਂ ਦਾ ਸਮਾਨ ਵੀ ਇਹ ਦੁਕਾਨਾਂ ਦੇ ਉੱਪਰ ਹੈਗਾ। ਤੇ ਆ ਕੁਝ ਹੋਰ ਫੈਂਸੀ ਚੀਜ਼ਾਂ, ਦੁਪੱਟੇ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਸੀਂ ਜਿਹੜੀਆਂ ਉਹ ਸਾਰੀਆਂ ਇੱਥੋਂ ਲੈ ਕੇ ਜਾ ਸਕਦੇ ਹੋ। ਕੜੇ ਹੋ ਗਏ ਜਿਵੇਂ ਹਨਾ, ਐਵੇਂ ਦਾ ਸਾਰਾ ਸਮਾਨ ਆ, ਸਾਰੇ ਕੜੇ ਹੋ ਗਏ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਮਿਲਦੀਆਂ ਨੇ। ਬਾਕੀ ਇਹ ਸਾਰੀ ਮਾਰਕੀਟ ਹੈ ਜੀ ਹਜ਼ੂਰ ਸਾਹਿਬ ਦੀ। ਇੱਥੋਂ ਸਾਰੀਆਂ ਸੰਗਤਾਂ ਜਿਹੜੀ ਉਹ ਸ਼ਾਪਿੰਗ ਕਰਕੇ ਲੈ ਕੇ ਜਾਂਦੀਆਂ ਨੇ, ਨਾਰੀਅਲ ਦਾ ਤੇਲ ਜਾਂ ਹੋਰ ਕੁਝ ਮਸਾਲੇ ਵਗੈਰਾ, ਇਹ ਸਾਰਾ ਇਸੇ ਮਾਰਕੀਟ ਦੇ ਵਿੱਚੋਂ ਜਿਹੜੀ ਉਹ ਖਰੀਦਦਾਰੀ ਕਰਦੀਆਂ ਨੇ ਸੰਗਤਾਂ। ਆ ਸਾਰੇ ਇੱਥੇ ਕੜੇ ਨੇ। ਤੇ ਬਰਤਨ ਵਾਲੀਆਂ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇ ਇਸ ਮਾਰਕੀਟ ਦੇ ਵਿੱਚ। ਤੇ ਆਪਾਂ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਮਾਰਕੀਟ ਜਿਹੜੀ ਉਹ ਦਿਖਾ ਦਿੰਦੇ ਹਾਂ। ਆ ਸਾਹਮਣੇ ਦੁਕਾਨਾਂ ਜਿਹੜੀਆਂ ਉਹ ਨੇ ਸਾਰੀਆਂ ਵੱਡੀਆਂ ਵੱਡੀਆਂ ਬਰਤਨ ਵਾਲੀਆਂ। ਪੰਜਾਬ ਤੋਂ ਸੰਗਤਾਂ ਆਉਂਦੀਆਂ ਨੇ ਜਿੰਨੀਆਂ ਵੀ, ਇੱਥੋਂ ਬਰਤਨ ਬਹੁਤ ਖਰੀਦ ਕੇ ਲੈ ਕੇ ਜਾਂਦੀਆਂ ਨੇ। ਤੇ ਸੰਗਤਾਂ ਦਾ ਮੰਨਣਾ ਹੁੰਦਾ ਵੀ ਤੀਰਥ ਸਥਾਨ ਤੇ ਆਏ ਆ, ਵੀ ਨਿਸ਼ਾਨੀ ਵਜੋਂ ਹਨਾ ਵੀ ਕੋਈ ਚੀਜ਼ ਆਪਾਂ ਖਰੀਦ ਲਈਏ। ਤੇ ਆ ਕੁਝ ਖਾਣ ਪੀਣ ਨੂੰ ਗੋਲ ਗੱਪੇ ਵਗੈਰਾ ਐਵੇਂ ਦੀਆਂ ਚੀਜ਼ਾਂ ਵੀ ਇੱਥੇ ਦੁਕਾਨਾਂ ਜਿਹੜੀਆਂ ਉਹ ਹੈਗੀਆਂ ਨੇ। ਇਹ ਦੁਕਾਨਾਂ ਵੀ ਜਿਹੜੀਆਂ ਉਹ ਇੱਥੇ ਮਿਲ ਜਾਣਗੀਆਂ। ਬੈਗ ਹੋ ਗਏ ਜਿਵੇਂ ਸੰਗਤਾਂ ਵਾਸਤੇ, ਆ ਬੈਗਾਂ ਵਾਲੀ ਦੁਕਾਨ ਵਾਲਾ। ਤੇ ਆਪਾਂ ਵੀ ਨਾਰੀਅਲ ਦਾ ਤੇਲ ਵੀ ਜਿਹੜਾ ਉਹ ਲੈ ਕੇ ਜਾਵਾਂਗੇ, ਉਹ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ ਦੁਕਾਨ, ਤੇ ਉਹ ਵੀ ਦੇਖਦੇ ਆ ਆਪਾਂ ਵੀ ਕਿੱਥੋਂ ਸਹੀ ਮਿਲਦਾ ਤੇ ਕੀ ਰੇਟ ਆ, ਉਹ ਸਾਰਾ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜਾਣਕਾਰੀ।
ਆਹ ਆ ਗਈ ਬਰਤਨ ਵਾਲੀ ਦੁਕਾਨ। ਇਸ ਤਰ੍ਹਾਂ ਵੱਡੇ ਵੱਡੇ ਸਟੋਰ ਨੇ ਇੱਥੇ ਬਰਤਨ ਵਾਲੀਆਂ ਦੁਕਾਨਾਂ ਦੇ, ਤੇ ਇੱਥੋਂ ਸਾਰੇ ਬਰਤਨ, ਗਲਾਸ, ਕੇਨੀਆਂ ਹਨਾ, ਇਸ ਤਰ੍ਹਾਂ ਦਾ ਸਾਰਾ ਸਮਾਨ ਜਿਹੜਾ ਉਹ ਮਿਲਦਾ ਹੈ ਮਾਰਕੀਟ ਦੇ ਵਿੱਚੋਂ। ਤੇ ਆਹ ਇੱਥੇ ਸ਼ਾਪ ਆ ਗਈ ਮਸਾਲਿਆਂ ਵਾਲੀ ਹਨਾ, ਇੱਥੋਂ ਮਸਾਲੇ ਮਿਲ ਜਾਂਦੇ ਆ। ਹਲਦੀ ਹੋ ਗਈ ਜਿਵੇਂ, ਇਸ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਸਸਤੀਆਂ ਨੇ। ਮਸਾਲੇ ਕਾਫੀ ਸਹੀ ਰੇਟਾਂ ਤੇ ਮਿਲ ਜਾਂਦੇ ਨੇ, ਜਿਵੇਂ ਜੀਰਾ ਹੋ ਗਿਆ, ਹਲਦੀ ਹੋ ਗਈ, ਐਵੇਂ ਦਾ ਸਾਰਾ ਸਮਾਨ ਇਹ ਬਹੁਤ ਸਹੀ ਜਾਇਜ਼ ਰੇਟਾਂ ਤੇ ਮਿਲ ਜਾਂਦਾ ਇਸ ਇਲਾਕੇ ਦੇ ਵਿੱਚੋਂ, ਕਿਉਂਕਿ ਜਿਹੜੀ ਚੀਜ਼ ਜਿਹੜੇ ਏਰੀਏ ਦੇ ਵਿੱਚ ਹੁੰਦੀ ਹੁੰਦੀ ਆ ਜਿਵੇਂ, ਤਾਂ ਉੱਥੋਂ ਫਿਰ ਇਹ ਸਹੀ ਮਿਲ ਜਾਂਦੀਆਂ ਨੇ। ਆਹ ਨਾਰੀਅਲ ਦਾ ਤੇਲ ਤੁਸੀਂ ਦੇਖੋ, ਪੀਪੀਆਂ ਭਰੀਆਂ ਪਈਆਂ। ਤੇ ਇੱਥੇ ਨੇੜੇ ਕੋਹਲੂ ਵੀ ਹੈਗੇ ਨੇ ਜਿਹੜੇ ਆਪ ਮਤਲਬ ਕੱਢ ਕੇ ਦਿੰਦੇ ਆ ਤੇਲ। ਇਹ ਤਾਂ ਜਿਵੇਂ ਪੈਕਿੰਗ ਵਾਲਾ ਹੋ ਗਿਆ ਹਨਾ, ਤੇ ਕਈ ਇੱਥੇ ਕੋਹਲੂ ਵੀ ਨੇ, ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਆਹ ਸਾਰੀ ਉਹ ਮਾਰਕੀਟ ਹੈ, ਗੁਰਦੁਆਰਾ ਲੰਗਰ ਸਾਹਿਬ ਤੋਂ ਜਿਹੜੀ ਇਹ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਤੇ ਕਾਫੀ ਅੱਗੇ ਤੱਕ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ ਆਲੇ ਦੁਆਲੇ ਦੁਕਾਨਾਂ ਹੀ ਦੁਕਾਨਾਂ ਨੇ। ਆ ਹੋਰ ਕੁਝ ਘਰਾਂ ਵਾਸਤੇ ਸਮਾਨ, ਇਸ ਤਰ੍ਹਾਂ ਦੀਆਂ ਚੀਜ਼ਾਂ, ਹਜ਼ੂਰ ਸਾਹਿਬ ਲਿਖਿਆ ਹੋਇਆ ਇਹਦੇ ਤੇ। ਤੇ ਐਵੇਂ ਦਾ ਸਮਾਨ ਵੀ ਇਹ ਦੁਕਾਨਾਂ ਤੋਂ ਜਿਹੜਾ ਉਹ ਮਿਲ ਜਾਂਦਾ। ਅੱਗੇ ਕੁਝ ਹੋਰ ਸ਼ਾਪਸ ਨੇ ਆ, ਬੱਚਿਆਂ ਦੇ ਖਿਡੌਣੇ ਵਗੈਰਾ ਹੋ ਗਏ ਜਾਂ ਐਵੇਂ ਦਾ ਸਾਰਾ ਸਮਾਨ ਹਨਾ। ਤੇ ਆਪਾਂ ਹੋਰ ਚੱਲਦੇ ਹਾਂ ਅੱਗੇ, ਮਾਰਕੀਟ ਜਿਹੜੀ ਉਹ ਦੇਖ ਲੈਂਦੇ ਹਾਂ। ਤੇ ਇੱਥੇ ਐਵੇਂ ਦੀਆਂ ਦੁਕਾਨਾਂ ਵੀ ਹੁੰਦੀਆਂ ਨੇ ਆ ਲੱਗੀਆਂ ਹੋਈਆਂ ਹਨਾ, ਇੱਥੋਂ ਇਹੋ ਜਿਹਾ ਸਮਾਨ ਮਿਲ ਜਾਂਦਾ ਗੱਡੀਆਂ ਦੇ ਵਿੱਚ ਟੰਗਣ ਵਾਸਤੇ ਜਾਂ ਹੋਰ ਕੁਝ ਡੈਸ਼ਬੋਰਡ ਤੇ ਰੱਖਣ ਵਾਸਤੇ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ, ਛੱਲੇ ਵਗੈਰਾ, ਕੀ ਰਿੰਗਸ ਹੋ ਗਈਆਂ ਜਿਵੇਂ ਹਨਾ, ਐਵੇਂ ਦਾ ਚੀਜ਼ਾਂ ਸਾਰੀਆਂ ਉਹ ਮਿਲ ਜਾਂਦੀਆਂ ਨੇ। ਜਿਵੇਂ ਆਹ ਕੀ ਰਿੰਗਸ ਨੇ, ਉੱਪਰ ਲਿਖਿਆ ਹੋਇਆ ਸ਼੍ਰੀ ਹਜ਼ੂਰ ਸਾਹਿਬ। ਤੇ ਯਾਰ ਇੱਥੇ ਉਹ ਤਾਂ ਨਹੀਂ ਮਿਲਣਾ ਉਹਨਾਂ ਨੇ, ਆਪਾਂ ਲੈ ਕੇ ਜਾਂਦੇ ਹੁੰਦੇ ਆ ਹਰੇਕ ਅਸੀਂ ਥਾਂ ਤੋਂ ਉਹ ਫਰਿੱਜ ਮੈਗਨੇਟ।
ਫਰਿੱਜ ਮੈਗਨੇਟ ਪੁੱਛ ਲੈਣੇ ਕੋਈ ਇਹਨਾਂ ਨੂੰ।
ਪੁੱਛ ਲੈਣਾ ਬਾਈ ਬਾਈ।
ਆਹ ਦੇ ਪਿਆ ਯਾਰ, ਪਿਆ ਤਾਂ ਹੈਗਾ।
ਹਾਂ, ਆਹ ਪਿਆ ਯਾਰ ਫਰਿੱਜ ਮੈਗਨੇਟ। ਕਿੰਨੇ ਦਾ ਬਾਈ ਇਹ? 50 ਰੁਪਈਆਂ ਦਾ। ਹੋਰ ਦੇਖੀ ਨੋਨੇ ਮਾੜਾ ਜਿਹਾ ਕਿਹੜੇ ਕਿਹੜੇ ਨੇ। ਜੇ ਵੀ ਫਰਿੱਜ ਮੈਗਨੇਟ ਆ ਬਾਈ ਇਹ। ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ ਹੈ। ਹਜ਼ੂਰ ਸਾਹਿਬ ਵਾਲਾ ਦੇਖਦੇ ਹਾਂ ਆਪਾਂ ਨਾ, ਸ੍ਰੀ ਹਜ਼ੂਰ ਸਾਹਿਬ। ਤੇ ਫਰਿੱਜ ਮੈਗਨੇਟ ਆਪਾਂ ਲੈਂਦੇ ਆ ਸ੍ਰੀ ਹਜ਼ੂਰ ਸਾਹਿਬ ਵਾਲਾ। ਤੇ ਪਿਛਲੀ ਵਾਰ ਜਦੋਂ ਮੈਂ ਆਇਆ ਸੀ ਨਾ, ਉਹਨੇ ਰਹਿ ਗਿਆ ਯਾਰ, ਉਦੋਂ ਧਿਆਨ 'ਚ ਨਹੀਂ ਗਈ ਗੱਲ, ਮੈਨੂੰ ਲੱਗਦਾ ਮਿਲਿਆ ਨਹੀਂ ਸੀ, ਪਤਾ ਨਹੀਂ, ਮੈਂ ਪਤਾ ਵੀ ਕਰਿਆ ਸੀ। ਤੇ ਜਿੱਥੇ ਵੀ ਅਸੀਂ ਜਾਂਦੇ ਹਾਂ, ਜਿਹੜੀ ਥਾਂ ਤੇ ਜਾਂ ਕੋਈ ਇਤਿਹਾਸਿਕ ਜਗ੍ਹਾ ਹੋਵੇ ਜਾਂ ਕੋਈ ਟੂਰਿਸਟ ਪਲੇਸ ਹੋਵੇ, ਆਹ ਚੀਜ਼ ਜ਼ਰੂਰ ਲੈ ਕੇ ਆਉਂਦੇ ਹੁੰਦੇ ਆ ਕਿ ਯਾਦਗਾਰ ਹੁੰਦੀ ਆ, ਫਰਿੱਜ ਤੇ ਲਾ ਦਈਦੀ ਆ। 50 ਰੁਪਈਆਂ ਦੀ ਕਹਿੰਦਾ ਬਾਈ, ਇੱਕ ਲੈ ਲੈਂਦੇ ਆਪਾਂ ਇਹ ਸ਼੍ਰੀ ਹਜ਼ੂਰ ਸਾਹਿਬ ਵਾਲੀ। ਹੋਰ ਵੀ ਬਹੁਤ ਸਾਰਾ ਸਮਾਨ ਹੈ ਬਾਈ ਕੋਲ, ਛੱਲੇ ਹੋ ਗਏ ਜਿਵੇਂ ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ। ਆਹ ਇੱਥੇ ਦੁਕਾਨ ਆ ਮਸਾਲਿਆਂ ਵਾਲੀ, ਇਹਦੇ ਕੋਲ ਜੀਰਾ, ਸੌਂਫ, ਕਾਲੀ ਮਿਰਚ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ। ਬਾਕੀ ਡਰਾਈ ਫਰੂਟਸ ਵੀ ਬਾਈ ਨੇ ਰੱਖੇ ਹੋਏ ਨੇ ਇੱਥੇ। ਮੈਨੂੰ ਲੱਗਦਾ ਵੀ ਆਹ ਡਰਾਈ ਫਰੂਟਸ ਤਾਂ ਕਸ਼ਮੀਰ 'ਚ ਸਸਤੇ ਮਿਲਦੇ ਹੁੰਦੇ ਆ ਯਾਰ, ਇੱਧਰ ਤਾਂ ਇਹ ਬਹੁਤ ਮਹਿੰਗਾ ਰੇਟ ਹੋਊ ਇਹਨਾਂ ਦਾ, ਕਿਉਂਕਿ 800 ਰੁਪਏ ਕਿਲੋ ਆ ਇੱਧਰ ਦਾ, ਟਰਾਂਸਪੋਰਟ ਬਹੁਤ ਪੈ ਜਾਂਦੀ ਹੋਊਗੀ। ਤੇ ਜੀਰਾ ਬਾਈ ਕਹਿੰਦਾ 300 ਰੁਪਏ ਕਿਲੋ, ਸੌਂਫ ਕਿੰਨੀ ਕਹਿੰਦਾ ਬਾਈ ਉਹਨਾਂ ਨੇ? 200 ਰੁਪਏ ਕਿਲੋ ਹਨਾ। ਜੀਰੇ ਦਾ 300, ਸੌਂਫ 200 ਰੁਪਏ ਕਿਲੋ। ਤੇ ਆ ਬਾਈ ਕਾਲੀ ਮਿਰਚ ਕਿਆ ਹੈ? 800 ਰੁਪਏ ਕਿਲੋ।
ਕਾਲੀ ਮਿਰਚ ਦਾ ਜਿਹੜਾ ਉਹ 800 ਰੁਪਏ ਕਿਲੋ ਆ ਰੇਟ। ਤੇ ਹੋਰ ਵੀ ਕਾਫੀ ਜਿਹੜੀਆਂ ਚੀਜ਼ਾਂ ਇਹ ਬਾਈ ਕੋਲ ਜਿਹੜੀਆਂ ਉਹ ਹੈਗੀਆਂ ਨੇ। ਇਹ ਮਸਾਲੇ ਵਾਲੀਆਂ ਇੱਥੇ ਦੁਕਾਨਾਂ ਨੇਗੀਆਂ, ਇਹ ਚੀਜ਼ਾਂ ਵੀ ਤੁਸੀਂ ਇੱਥੋਂ ਖਰੀਦ ਕੇ ਲੈ ਕੇ ਜਾ ਸਕਦੇ ਹੋ। ਦੇਖ ਕੇ ਵੀ ਮਤਲਬ ਪਰਖ ਕਰਕੇ ਚੀਜ਼ ਦੀ ਹਨਾ, ਆਪਾਂ ਤੁਹਾਨੂੰ ਰੇਟ ਵਗੈਰਾ ਜਿਹੜਾ ਦੱਸਤਾ, ਕਿਉਂਕਿ ਜੀਰੇ ਦਾ ਰੇਟ ਮੈਨੂੰ ਲੱਗਦਾ ਕਾਫੀ ਆ ਪੰਜਾਬ ਦੇ ਵਿੱਚ। ਤੇ 300 ਰੁਪਏ ਕਹਿੰਦਾ। ਤੇ ਇੱਕ ਮੈਂ ਕਹਿੰਦਾ ਬਾਈ ਕੱਲ ਕਿੰਨੇ ਰੁਪਏ ਕਹਿੰਦਾ ਸੀ ਜੀਰਾ? ਉਹ ਘੱਟ ਕਹਿੰਦਾ ਸੀ ਕੱਲ, ਇੱਕ ਹੋਰ ਪੁੱਛਿਆ ਸੀ ਹਨਾ। ਹਾਂ, ਇੱਕ ਬਾਈ 200 ਰੁਪਏ ਕਹਿੰਦਾ ਸੀਗਾ। ਤੇ ਕਿਆ ਅੱਛਾ, ਕੁਆਲਿਟੀ ਦਾ ਫਰਕ ਹੋਤਾ ਹੈ,
मिक्स आता है उसमें। हाँ, क्वालिटी का फर्क आएगा उसमें, सोई मिक्स आते हैं।
ਠੀਕ ਹੈ। ਤੇ ਉਹ ਭਾਈ ਤੁਸੀਂ ਆਪਦਾ ਆਪ ਦੇਖ ਕੇ ਹਨਾ ਪਰਖ ਕਰਕੇ ਲੈ ਲਿਓ। ਬਾਈ ਕਹਿੰਦਾ ਕੁਆਲਿਟੀ ਦਾ ਫਰਕ ਹੁੰਦਾ। ਔਰ ਕਿਆ ਕਿਆ ਹੋਤਾ ਹੈ ਆਪਕੇ ਪਾਸ?
बहुत सारे काली खसखस है, चिट्टी खसखस है।
ਅੱਛਾ, ਕਾਲੀ ਖਸਖਸ, ਚਿੱਟੀ ਖਸਖਸ, ਇਹ ਚੀਜ਼ਾਂ ਨੇ ਬਾਈ। ਆ ਖਸਖਸ ਹੋ ਗਈ ਹਨਾ, ਇਹ ਸਾਰਾ ਸਮਾਨ ਹੈ ਬਾਈ ਕੋਲ। ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ ਮਾਰਕੀਟ ਦੇ ਵਿੱਚ, ਤੇ ਤੁਸੀਂ ਆਪਦਾ ਦੇਖ ਕੇ ਪਰਖ ਕਰਕੇ ਖਰੀਦ ਕੇ ਲੈ ਕੇ ਜਾ ਸਕਦੇ ਹੋ। ਬਹੁਤ ਨੇ, 8-10 ਦੁਕਾਨਾਂ ਹੋਣਗੀਆਂ, ਸਾਹਮਣੇ ਵੀ ਹੈਗੀਆਂ ਨੇ ਦੁਕਾਨਾਂ ਕਾਫੀ ਸਾਰੀਆਂ, ਉੱਥੋਂ ਵੀ ਤੁਸੀਂ ਜਿਹੜਾ ਉਹ ਖਰੀਦ ਸਕਦੇ ਹੋ। ਆਪਾਂ ਇੱਕ ਆਈਡੀਆ ਜਿਹਾ ਦੱਸਤਾ ਵੀ ਕੀ ਮਾਰਕੀਟ ਦਾ ਜਿਹੜਾ ਇੱਥੇ ਉਹ ਰੇਟ ਚੱਲਦਾ। ਤੇ ਆ ਥਾਂ ਥਾਂ ਤੇ ਖੋਪੇ ਦਾ ਆਪਣਾ ਤੇਲ, ਨਾਰੀਅਲ ਦਾ ਤੇਲ, ਇਹ ਤਾਂ ਬਹੁਤ ਮਿਲੂਗਾ। ਐਵੇਂ ਦੀਆਂ ਪੈਕਿੰਗਾਂ ਬਹੁਤ ਮਿਲ ਜਾਣਗੀਆਂ। ਇਹ ਕਿੰਨੇ ਨੂੰ ਕਹਿੰਦਾ ਜੀ ਇਹ? 100 ਰੁਪਏ ਦਾ 700 ml, 100 ਰੁਪਈਏ ਦਾ 700 ml ਆ ਇਹ। ਤੇ ਇੱਕ ਇੱਥੇ ਖੁੱਲਾ ਵੀ ਵੇਚਦੇ ਨੇ ਕੋਲੂ ਵਾਲੇ, ਉਹ ਵੀ ਆਪਾਂ ਦੇਖਾਂਗੇ, ਉਹਦਾ ਰੇਟ ਵੀ ਦੱਸਾਂਗੇ ਕਿੰਨਾ। ਇਹ ਪੈਕਿੰਗ 100 ਰੁਪਈਏ ਦੀ ਕਹਿੰਦਾ ਇਹ 700 ml ਦੀ। ਲਓ ਜੀ, ਸਮਾਨ ਆਪਾਂ ਪਵਾ ਲਿਆ, ਸੌਂਫ, ਜੀਰਾ ਤੇ ਹਲਦੀ। ਹਲਦੀ ਆ, ਹਲਦੀ ਦਾ ਪੈਕਟ ਪਿਆ। ਹਲਦੀ ਬਾਈ ਹੋਣੀ ਕਹਿੰਦੇ 150 ਰੁਪਏ ਕਿਲੋ ਇੱਥੇ। ਪੰਜਾਬ 'ਚ ਮੇਰੇ ਖਿਆਲ 'ਚ 240 250 ਰੁਪਏ ਆ। ਇਹ ਇੱਥੇ ਹਲਦੀ ਹੈਗੀ 150 ਰੁਪਏ। ਤੇ
ਕੰਪੈਰੀਜ਼ਨ ਤਾਂ ਕਰਕੇ।
ਨੌਜਵਾਨਾਂ ਨੇ ਕਹਿੰਦੇ ਸਮਾਨ ਲੈ ਕੇ ਆ ਫੁੱਲ ਕਰ ਲਿਆ ਬੈਗ ਹਨਾ, ਤਿੰਨੇ ਜਾਣਿਆਂ ਨੇ। ਹਾਂ, ਨੋਨਾ ਤੇ ਬਾਕੀ ਨਾਲ ਸਾਡੇ ਅੰਕਲ ਜੀ, ਤਿੰਨਾਂ ਨੇ ਸਮਾਨ ਇਹ 'ਚ ਪਾ ਲਿਆ ਬੈਗ 'ਚ। ਤੇ ਸ਼ਾਮ ਦੇ ਟਾਈਮ ਮਾਰਕੀਟ ਜਿਹੜੀ ਉਹ ਪੂਰੀ ਭਖ ਜਾਂਦੀ ਆ, ਪੂਰੀ ਭਖ ਜਾਂਦੀ ਆ ਸ਼ਾਮ ਦੇ ਟਾਈਮ ਮਾਰਕੀਟ ਆ। ਬਰਤਨ ਵਾਲੀਆਂ ਦੁਕਾਨਾਂ ਜਿਵੇਂ ਆਪਾਂ ਤੁਹਾਨੂੰ ਦਿਖਾਇਆ ਸੀ ਵੀ ਬਰਤਨ ਵੀ ਬਹੁਤ ਲੈ ਕੇ ਜਾਂਦੇ ਨੇ ਜਿਹੜੇ ਪੰਜਾਬ ਤੋਂ ਆਉਂਦੇ ਨੇ ਹਨਾ, ਕੇਨੀਆਂ, ਗਲਾਸ। ਇੱਕ ਭਾਈ ਅਨਾਰ ਦਾ ਜੂਸ ਇੱਥੇ ਬਹੁਤ ਸਸਤਾ। ਹੋਰ ਬਾਈ ਕਿਵੇਂ ਹੋ, ਠੀਕ ਹੋ? ਹਾਂਜੀ, ਤੇ ਮੁਬਾਰਕਾਂ ਨਾਲੇ ਤੁਹਾਨੂੰ ਵੀਰੇ, ਹੈਂ, ਬਹੁਤ ਬਹੁਤ ਵਧਾਈਆਂ। ਆ ਵੀਰ ਹੋਣੀਆਂ ਨੇ ਅੰਮ੍ਰਿਤ ਦੀ ਦਾਤ ਲਈ ਆ ਇੱਥੇ ਆ ਕੇ। ਠੀਕ, ਕਿੱਦਣ ਸੀ ਅੰਮ੍ਰਿਤ ਸੰਚਾਰ ਬਾਈ?
ਪਰਸੋਂ ਸੀ।
ਪਰਸੋਂ ਸੀ। ਠੀਕ ਹੈ, ਠੀਕ ਹੈ, ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ। ਹੈ ਤੇ ਇੱਕ ਆਪਾਂ ਗੱਲ ਕਰਦੇ ਸੀ ਮਾਰਕੀਟ ਦੇ ਵਿੱਚ, ਇਹਦੇ 'ਚ ਜੂਸ ਵਾਲੇ ਬਹੁਤ ਖੜੇ ਹੁੰਦੇ ਆ ਥਾਂ ਥਾਂ ਹਨਾ। ਅਨਾਰ ਦਾ ਜੂਸ ਇੱਥੇ ਬਹੁਤ ਸਸਤਾ, 40 ਕੁ ਰੁਪਈਆਂ ਦਾ ਗਲਾਸ ਜਿਹੜਾ ਉਹ ਮਿਲ ਜਾਂਦਾ, 30 ਦਾ ਮਿਕਸ ਪਿਓਰ ਅਨਾਰਾਂ ਦਾ ਜੇ ਜੂਸ ਪੀਣਾ ਤੁਸੀਂ 40 ਰੁਪਈਆਂ ਦਾ। ਆਹ ਜਿਵੇਂ ਬਣਾਈ ਬਾਈ ਬਣਾਈ ਜਾਂਦਾ। ਤੇ ਅਨਾਰ ਬਹੁਤ ਸਸਤਾ ਇੱਧਰ, ਕੇਲੇ ਵੀ ਬਹੁਤ ਸਸਤੇ ਨੇ, ਕਾਫੀ ਸਹੀ ਰੇਟ ਜਿਹੜਾ ਉਹ ਮਿਲ ਜਾਂਦਾ। ਤੇ ਸ਼ਾਮ ਨੂੰ ਤੁਸੀਂ ਦੇਖੋ ਵੀ ਕਿੰਨਾ ਇਕੱਠ ਮਾਰਕੀਟ ਦੇ ਵਿੱਚ ਹੁੰਦਾ। ਤੇ ਇਹ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਈ ਆ, ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇੱਥੇ ਜਿਹੜੀ ਉਹ ਮਿਲ ਜੂ, ਖਰੀਦਦਾਰੀ ਤੁਸੀਂ ਜਿਹੜੀ ਉਹ ਇੱਥੋਂ ਕਰ ਸਕਦੇ ਹੋ। ਤੇ ਸਹੀ ਰੇਟ ਮਸਾਲਿਆਂ ਦੇ ਨੇ ਇੱਥੇ, ਆਪਾਂ ਸਾਰਾ ਤੁਹਾਨੂੰ ਵੀਡੀਓ ਰਾਹੀਂ ਦੱਸਿਆ ਹੀ ਹੈ। ਮੈਂ ਕਿਹਾ ਕੋਈ ਸੰਗਤ ਆਉਂਦੀ ਆ ਤਾਂ ਉਹਨਾਂ ਦੀ ਹੈਲਪ ਹੋ ਜੂਗੀ, ਤੇ ਪੂਰੀ ਜਾਣਕਾਰੀ ਆਪਾਂ ਤਾਂ ਸਾਂਝੀ ਸਾਰਿਆਂ ਨਾਲ ਕਰਤੀ ਸੀ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਅੱਗਿਓਂ ਕੁਝ ਹੋਰ ਮਾਰਕੀਟ ਜਿਹੜੀ ਤੁਹਾਨੂੰ ਦਿਖਾਉਂਦੇ ਆ। ਦੋਨੋਂ ਸਾਈਡ ਇੱਥੇ ਦੁਕਾਨਾਂ ਨੇ, ਦੂਸਰੀ ਸਾਈਡ ਵੀ ਕਾਫੀ ਸਾਰੀਆਂ ਦੁਕਾਨਾਂ ਹੈਗੀਆਂ ਨੇ।
ਆਪਾਂ ਬੈਠੇ ਹਾਂ ਜੂਸ ਪੀਣ ਵਾਸਤੇ। ਜਿਵੇਂ ਆਪਾਂ ਦੱਸਿਆ ਸੀ ਵੀ ਅਨਾਰ ਦਾ ਜੂਸ ਇੱਥੇ ਬਹੁਤ ਸਸਤਾ ਮਿਲਦਾ, ਥਾਂ ਥਾਂ ਤੇ ਐਵੇਂ ਦੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ। ਤੇ ਇਹ ਬਣਾ ਰਹੀ ਆ ਆਹ ਭੈਣ ਹਨਾ ਆਪਣੇ ਅਨਾਰ ਦਾ ਜੂਸ। ਮਸੰਮੀ ਤੇ ਅਨਾਰ ਦਾ ਮਿਕਸ ਵੀ ਮਿਲ ਜਾਂਦਾ, ਇਕੱਲੇ ਅਨਾਰ ਦਾ ਵੀ ਮਿਲ ਜਾਂਦਾ। ਕਿੰਨੇ 30 ਰੁਪਏ ਕਿਹਾ ਸੀ ਅੰਕਲ ਜੀ ਇਹਨਾਂ ਨੇ? 30 ਰੁਪਏ ਅਨਾਰਾਂ ਦਾ ਜੂਸ ਗਲਾਸ ਦਾ। ਪੰਜਾਬ ਨਾਲੋਂ ਜੇ ਮੁਕਾਬਲਾ ਆਪਾਂ ਕਰੀਏ ਵੀ ਬਹੁਤ ਸਸਤਾ। ਪੰਜਾਬ 'ਚ ਅਨਾਰ ਦਾ ਜੂਸ ਬਹੁਤ ਮਹਿੰਗਾ। ਕਿੰਨਾ?
120 ਰੁਪਏ, 150 ਜਾਂ 120 ਦੇ ਲਵੇ ਲਵੇ ਚ ਹੁੰਦਾ।
120 ਰੁਪਏ। ਹਾਂ, ਛੇਤੀ ਛੇਤੀ ਤਾਂ ਉਹ ਕੱਲਾ ਕੱਢ ਕੇ ਵੀ ਨਹੀਂ ਦਿੰਦੇ, ਉਹ ਪਾ ਦਿੰਦੇ ਨੇ ਵਿੱਚ ਉਹ ਕੀ ਹੁੰਦਾ ਉਹ ਯਾਰ ਜਿਹੜਾ ਆਪਾਂ ਲਾਲ ਸਿਆਲਾਂ 'ਚ ਲਾਲ ਲਾਲ ਜਿਹਾ ਰੰਗ ਕਰ ਦਿੰਦਾ ਜਿਹੜਾ, ਉਹ ਚੁਕੰਦਰ, ਚੁਕੰਦਰ ਪਾ ਦਿੰਦੇ ਨੇ।
ਕੱਢ ਕੇ ਨਹੀਂ, ਅਨਾਰ ਹੁੰਦੇ ਬਹੁਤ ਘੱਟ ਨੇ, ਮਹਿੰਗੇ ਨੇ ਅਨਾਰ। ਚੁਕੰਦਰ।
ਹਾਂ, ਉਰੇ ਪਿਓਰ ਸਾਹਮਣੇ ਕੱਢ ਕੇ ਦਿੰਦੇ ਨੇ ਇਹ ਅਨਾਰਾਂ ਦਾ ਜੂਸ।
ਬਾਕੀ ਇੱਕ ਗੱਲ ਹੋਰ ਹੈ, ਜ਼ਿਆਦਾ ਇੱਥੇ ਦੇਖਣ ਚ ਆਇਆ ਕਿ ਲੇਡੀਜ਼ ਹੀ ਮਤਲਬ ਕੰਮ ਕਰ ਰਹੇ ਆ।
ਹਾਂ, ਅਮਲੀ
ਹਾਂ
ਆਪਣੇ ਲੇਡੀਜ਼ ਸੰਗ ਮੰਨਦੇ ਆ।
ਕੁਰਸੀ ਪਈ ਆ।
ਹਾਂ
ਅਨਾਰ ਦਾ ਜੋ ਜੂਸ ਹੈ, ਜ਼ਿਆਦਾਤਰ ਲੇਡੀਆਂ ਇਸ ਦਾ ਮਤਲਬ ਜੂਸ ਜੋ ਹੱਥ ਵਾਲਾ ਜੂਸਰ ਹੈ ਉਸੇ ਨਾਲ।
ਹਾਂ, ਇਹੀ ਬਣਾਉਂਦੇ ਨੇ। ਹਾਂ
ਤੇ ਇੱਥੇ ਜਿਹੜਾ ਕਹਿੰਦੇ ਵੀ ਅਨਾਰ ਦਾ ਜੂਸ
ਟੇਸਟ ਬਹੁਤ ਹੈ ਵੈਸੇ।
ਹਾਂ, ਸਹੀ।
ਸਸਤਾ ਹੁੰਦਾ ਗਾ, ਤੇ ਇੱਕ ਗਲਾਸ ਅਨਾਰ ਦੇ ਜੂਸ ਦਾ ਰੇਟ ਹੈ ਜਿਹੜਾ 30 ਰੁਪਏ ਆ।
ਤੇ ਆ ਬਣਾਤਾ ਉਹਨੇ ਭੈਣ ਨੇ ਨਾ ਅਨਾਰਾਂ ਦਾ ਜੂਸ।
ਤੇ ਮੈਂ ਸੁਖਪ੍ਰੀਤ ਉਹਨਾਂ ਨੂੰ ਕਿਹਾ ਵੀ ਚਾਹ ਪੀਂਦੇ ਆ, ਕਹਿੰਦੇ ਨਹੀਂ ਵੀ ਜੂਸ ਹੈ ਪੀਣਾ।
ਮਸ਼ਹੂਰੀ ਕਰਤੀ ਭਾਈ ਤੇਰੀ।
ਕਹਿੰਦੇ ਸੁਖਪ੍ਰੀਤ ਦੀ ਪਸੰਦ ਆ, ਕਹਿੰਦਾ ਵੀ ਅਨਾਰਾਂ ਦਾ ਜੂਸ ਪੀਣਾ।
ਲੈ ਵੀ ਓਰੀਜਨਲ ਅਨਾਰਾਂ ਦਾ ਜੂਸ ਮਿਲਦਾ, ਕੋਈ ਚੁਕੰਦਰ ਨਹੀਂ, ਕੁਛ ਨਹੀਂ।
ਤੇ ਆਹ ਜਿਹੜਾ ਤੁਸੀਂ ਗਲਾਸ ਦੇਖ ਰਹੇ ਹੋ।
ਗੁਰਦੁਆਰਾ ਲੰਗਰ ਸਾਹਿਬ ਦੇ ਆਪਾਂ ਬਿਲਕੁਲ ਨੇੜੇ ਆ ਗਏ। ਆ ਸਜਾਵਟ ਸਾਰੀ ਦੁਸਹਿਰੇ ਕਰਕੇ ਕੀਤੀ ਹੋਈ ਹੈ ਤੇ ਆਹ ਇਮਾਰਤ ਸਾਰੀ ਆ ਗੁਰਦੁਆਰਾ ਲੰਗਰ ਸਾਹਿਬ ਦੀ ਇਮਾਰਤ ਹੈ ਹਨਾ। ਆਹ ਸਰਾਵਾਂ ਨੇ ਜਿਹੜੀਆਂ ਗੁਰਦੁਆਰਾ ਲੰਗਰ ਸਾਹਿਬ ਦੀਆਂ ਨੇ। ਤੇ ਇੱਧਰ ਮੈਡੀਕਲ ਫ੍ਰੀ ਕੈਂਪ ਵੀ ਜਿਹੜਾ ਉਹ ਲੱਗਿਆ ਹੋਇਆ ਦੁਸਹਿਰੇ ਕਰਕੇ, ਕਿਉਂਕਿ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਨੇ। ਆਹ ਫ੍ਰੀ ਮੈਡੀਕਲ ਕੈਂਪ ਹੈ ਤੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਦਿੱਕਤ ਆਉਂਦੀ ਆ, ਤੇ ਇੱਥੋਂ ਸੰਗਤ ਜਿਹੜੀ ਉਹ ਦਵਾਈਆਂ ਲੈ ਲੈਂਦੀ ਆ। ਸਾਹਮਣੇ ਮੁੱਖ ਜਿਹੜਾ ਉਹ ਗੇਟ ਆ ਗਿਆ ਗੁਰਦੁਆਰਾ ਲੰਗਰ ਸਾਹਿਬ ਦਾ। ਤੇ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਸਾਰੇ ਸਥਾਨਾਂ ਦੇ ਜਿਹੜੇ ਉਹ ਦਰਸ਼ਨ ਕਰਵਾਏ ਸੀ। ਤੇ ਇਧਰਲੇ ਵਾਲੇ ਪਾਸੇ ਆਪਣੀ ਸਰਾਂ NRI ਜਿਹੜੀ ਸਰਾਂ ਹਨਾ। ਬਾਕੀ ਇੱਥੇ ਰਹਿਣ ਦੇ ਤਾਂ ਬਹੁਤ ਵੱਡੇ ਪ੍ਰਬੰਧ ਹੈਗੇ ਨੇ ਤੇ ਆਰਾਮ ਨਾਲ ਤੁਹਾਨੂੰ ਕਮਰਾ ਜਿਹੜਾ ਉਹ ਮਿਲ ਜਾਂਦਾ ਆ। ਇੱਥੇ ਜਿਹੜੀ ਉਹ ਛਬੀਲ ਚੱਲਦੀ ਹੈ ਤੇ ਸਾਰੀਆਂ ਸੰਗਤਾਂ ਨੂੰ ਜਿਹੜਾ ਉਹ ਇੱਥੇ ਜਲ ਛਕਾਇਆ ਜਾਂਦਾ ਹਨਾ, ਗੁਰਦੁਆਰਾ ਲੰਗਰ ਸਾਹਿਬ ਦੇ ਬਿਲਕੁਲ ਸਾਹਮਣੇ ਵਾਲੇ ਪਾਸੇ, ਬਾਹਰਲੇ ਪਾਸੇ। ਤੇ ਇਹ ਇੱਧਰ ਸਾਰੀਆਂ ਸਰਾਵਾਂ ਨੇ, ਆਹ ਸਾਈਡ ਵੀ ਬਣੀਆਂ ਹੋਈਆਂ। ਆਪਾਂ ਆਪਣੀ ਸਰਾਂ ਵੱਲ ਨੂੰ ਜਾ ਰਹੇ ਹਾਂ। ਆਹ ਸਾਰੀ ਇਮਾਰਤ ਹੈ ਗੁਰਦੁਆਰਾ ਲੰਗਰ ਸਾਹਿਬ ਦੀ। ਤੇ ਜਿੰਨੀਆਂ ਵੀ ਸੰਗਤਾਂ ਪੰਜਾਬ ਤੋਂ ਆਉਂਦੀਆਂ ਨੇ, ਜ਼ਿਆਦਾ ਸੰਗਤਾਂ ਇਹਨਾਂ ਜਿਹੜੀਆਂ ਇੱਥੇ ਸਰਾਵਾਂ ਬਣੀਆਂ ਹੋਈਆਂ ਨੇ, ਇਹ ਸਰਾਵਾਂ ਦੇ ਵਿੱਚ ਆ ਕੇ ਠਹਿਰਾਓ ਕਰਦੀਆਂ ਨੇ, ਇਹ ਸਰਾਵਾਂ ਦੇ ਵਿੱਚ ਆ ਕੇ ਸੰਗਤਾਂ ਜਿਹੜਾ ਉਹ ਰੁਕਦੀਆਂ ਨੇ। ਤੇ ਮਾਰਕੀਟ ਸਾਰੀ ਆਲੇ ਦੁਆਲੇ ਮਾਰਕੀਟ ਹੀ ਹੈ ਗੁਰਦੁਆਰਾ ਲੰਗਰ ਸਾਹਿਬ ਦੇ ਆਲੇ ਦੁਆਲੇ ਹਨਾ, ਸਾਰੀਆਂ ਦੁਕਾਨਾਂ ਹੀ ਨੇ ਜਿਹੜੀਆਂ ਇੱਥੋਂ ਸਾਰੇ ਖਰੀਦਦਾਰੀ ਜਿਹੜੀ ਉਹ ਕਰਦੇ ਨੇ। ਤੇ ਜਿਵੇਂ ਅੱਜ ਦੁਸਹਿਰੇ ਦਾ ਤਿਉਹਾਰ ਸੀ, ਦੁਸਹਿਰੇ ਆ ਜਿਹੜਾ ਉਹ ਮੇਨ ਹੁੰਦਾ ਇੱਥੇ, ਕਹਿੰਦੇ ਹੁੰਦੇ ਆ ਵੀ ਦੁਸਹਿਰਾ ਭਾਈ ਹਜ਼ੂਰ ਸਾਹਿਬ ਦਾ ਤੇ ਦੀਵਾਲੀ ਅੰਮ੍ਰਿਤਸਰ ਦੀ, ਇਹ ਦੋਨਾਂ ਥਾਵਾਂ ਦੇ ਦੋਹੇ ਦੋਹੇ ਤਿਉਹਾਰ ਜਿਹੜੇ ਉਹ ਦੇਖਣ ਵਾਲੇ ਹੁੰਦੇ ਨੇ।
ਤੇ ਆਪਾਂ ਇੱਥੋਂ ਜਿਹੜਾ ਉਹ ਲਿਆ ਕੋਕੋਨਟ ਆਇਲ, ਨਾਰੀਅਲ ਦਾ ਤੇਲ। ਇੱਥੇ ਕਈ ਤਰੀਕਿਆਂ ਦਾ ਨਾਰੀਅਲ ਦਾ ਤੇਲ ਮਿਲਦਾ। ਆਪਾਂ ਇੱਥੋਂ ਕੋਹਲੂ ਤੋਂ ਲਿਆ, ਜਿਹੜਾ ਉਹ ਕੱਢ ਕੇ ਦਿੰਦੇ ਨੇ, ਕੋਲੇ ਖੜ੍ਹ ਕੇ ਕੱਢ ਕੇ ਦਿੰਦੇ ਆ। ਤੇ ਇਹ ਦਿੱਤਾ 400 ਰੁਪਏ ਨੂੰ ਹਨਾ ਬਾਈ ਹੋਣੀਆਂ ਨੇ। ਤੇ ਬਾਕੀ ਬਾਜ਼ਾਰ 'ਚ ਆਪਾਂ ਪਹਿਲਾਂ ਤੁਹਾਨੂੰ ਮਾਰਕੀਟ ਦੇ ਵਿੱਚ ਦਿਖਾਇਆ ਹੀ ਸੀ, ਹੋਰ ਵੀ ਕਾਫੀ ਜਿਹੜੇ ਉਹ ਮਿਲਦੇ ਨੇ ਤੇਲ। ਤੇ ਇਹ ਇੱਥੋਂ ਕੋਹਲੂ ਤੋਂ ਆਪਾਂ ਲਿਆ, ਇਹਨਾਂ ਕੋਲ 300 ਰੁਪਏ ਲੀਟਰ ਵੀ ਹੈਗਾ ਤੇ ਇਹ 400 ਰੁਪਏ ਲੀਟਰ ਵਾਲਾ ਹਨਾ। ਕਾਫੀ ਜਿਹੜੀਆਂ ਉਹ ਵੈਰਾਈਟੀਆਂ ਨੇ। ਤੇ ਜਿਨ੍ਹਾਂ ਤੋਂ ਆਪਾਂ ਇਹ ਕੋਕੋਨਟ ਆਇਲ ਲਿਆ, ਤੇਲ ਲਿਆ, ਇਹਨਾਂ ਕੋਲ ਤਿੰਨ ਵੈਰਾਈਟੀਆਂ ਨੇ, ਇੱਕ 300 ਰੁਪਏ ਵਾਲੀ, ਇੱਕ 400 ਵਾਲੀ, ਇੱਕ 800 ਵਾਲੀ। ਜਿਹੜਾ 800 ਵਾਲਾ ਉਹ ਬਾਈ ਕਹਿੰਦਾ ਉਹ ਪੀਣ ਦੇ ਕੰਮ ਆਉਂਦਾ, ਵੀ ਮਤਲਬ ਸਬਜ਼ੀ ਦੇ ਵਿੱਚ ਤੜਕਾ ਵਗੈਰਾ ਲਾਉਣ ਨੂੰ ਹਨਾ, ਇਸ ਤਰ੍ਹਾਂ ਤਰੀਕੇ ਨਾਲ ਕੰਮ ਆਉਂਦਾ ਉਹ। ਤੇ ਕਈ ਵੈਰਾਈਟੀਆਂ ਨੇ, ਇੱਕ ਦੋ ਤਿੰਨ ਤਰੀਕੇ ਦਾ ਜਿਹੜਾ ਇਹਨਾਂ ਦੇ ਕੋਲ ਜਿਹੜਾ ਉਹ ਤੇਲ ਹੈ। ਤੇ ਆਹ ਆਪਾਂ ਤੁਹਾਨੂੰ ਦਿਖਾਉਂਦੇ ਆ ਜਿੱਥੇ ਜਿਹੜਾ ਉਹ ਤੇਲ ਤਿਆਰ ਹੁੰਦਾ ਕੋਕੋਨਟ ਆਇਲ, ਇਧਰੋਂ ਜਿਹੜਾ ਇਹ ਪਾਇਆ ਜਾਂਦਾ। ਆਹ ਸਾਹਮਣੇ ਦੁਕਾਨ ਹੈ, ਜਿਹੜੀ ਦੁਕਾਨ ਤੋਂ ਆਪਾਂ ਕੋਕੋਨਟ ਆਇਲ ਲਿਆ। ਤੇ ਇਹਨਾਂ ਕੋਲ ਜਿਹੜਾ ਉਹ ਕੋਹਲੂ ਲੱਗੇ ਹੋਏ ਨੇ, ਸਾਰਾ ਆਪਾਂ ਦਿਖਾਇਆ ਤੁਹਾਨੂੰ ਵੀ ਕਿਸ ਤਰ੍ਹਾਂ ਇਹ ਤੇਲ ਜਿਹੜਾ ਉਹ ਤਿਆਰ ਕਰਦੇ ਆ, ਤੇਲ ਜਿਹੜਾ ਉਹ ਰੈਡੀ ਕਰਦੇ ਨੇ। ਤੇ 300 ਰੁਪਏ, 400 ਰੁਪਏ ਤੇ 800 ਰੁਪਏ, ਇਹ ਜਿਹੜੀਆਂ ਉਹ ਵੈਰਾਈਟੀਆਂ ਨੇ।
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਜੀ ਹਜ਼ੂਰ ਸਾਹਿਬ ਨਾਂਦੇੜ ਦਾ ਸਾਰਾ ਤੁਹਾਨੂੰ ਬਾਜ਼ਾਰ, ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਦੀ ਜਿਹੜੀ ਉਹ ਮਾਰਕੀਟ ਹੈ। ਸੋ ਇਸ ਵੀਡੀਓ ਨੂੰ ਅੱਜ ਦੀ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।